ਫਿਰੋਜ਼ਪੁਰ ਵਿਖੇ ਆਰਐਸਐਸ ਦੇ ਇੱਕ ਵੱਡੇ ਨੇਤਾ ਦੇ ਪੋਤਰੇ ਦਾ ਗੋਲੀਆਂ ਮਾਰ ਕੇ ਸ਼ਰੇਆਮ ਬਾਜ਼ਾਰ 'ਚ ਕੀਤਾ ਗਿਆ ਕਤਲ, ਹਸਪਤਾਲ ਵਿੱਚ ਇਲਾਜ ਦੌਰਾਨ ਹੋਈ ਮੌਤ। ਅਣਪਛਾਤੇ ਹਮਲਾਵਰਾਂ ਨੇ ਚਲਾਈਆਂ ਸਨ ਗੋਲੀਆਂ ਤੇ ਸ਼ਹਿਰ ਵਿੱਚ ਦਹਿਸ਼ਤ ਦਾ ਮਾਹੌਲ। ਫਿਰੋਜ਼ਪੁਰ ਦੇ ਮੇਨ ਬਾਜ਼ਾਰ ਵਿੱਚ ਇੱਕ ਵਾਰ ਫਿਰ ਗੋਲੀਆਂ ਨਾਲ ਗੂੰਜ ਉੱਠਿਆ। ਇੱਕ ਆਰਐਸਐਸ ਦੇ ਵੱਡੇ ਨੇਤਾ ਦੇ ਪੋਤਰੇ ਦਾ ਸ਼ਰੇਆਮ ਬਾਜ਼ਾਰ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਾਣਕਾਰੀ ਅਨੁਸਾਰ ਆਰਐਸਐਸ ਦੇ ਵੱਡੇ ਨੇਤਾ ਦੀਨਾਨਾਥ ਦਾ ਪੋਤਰਾ ਨਵੀਨ ਕੁਮਾਰ ਜਦ ਆਪਣੀ ਦੁਕਾਨ ਵੱਲ ਜਾ ਰਿਹਾ ਸੀ ਤਾਂ ਦੋ ਅਣਪਛਾਤੇ ਹਮਲਾਵਰਾਂ ਨੇ ਇੱਕਦਮ ਉਸ ਦੇ ਉੱਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਇੱਕ ਗੋਲੀ ਉਸ ਦੇ ਸਿਰ 'ਚ ਲੱਗੀ, ਜਿੱਥੇ ਉਹ ਡਿੱਗ ਪਿਆ ਤੇ ਉਹ ਉਸ ਨੂੰ ਹਸਪਤਾਲ ਲਿਜਾਂਦਿਆਂ ਉੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਸ਼ਰੇਆਮ ਬਾਜ਼ਾਰ 'ਚ ਗੋਲੀਆਂ ਚੱਲਣ ਨਾਲ ਇੱਕ ਵਾਰ ਫਿਰ ਦਹਿਸ਼ਤ ਦਾ ਮਾਹੌਲ ਫਿਰੋਜ਼ਪੁਰ ਦੇ ਵਿੱਚ ਫੈਲ ਗਿਆ ਹੈ। ਲੋਕ ਆਰੋਪੀਆਂ ਨੂੰ ਜਲਦ ਫੜਨ ਦੀ ਗੱਲ ਕਹੀ ਜਾ ਰਹੀ ਹੈ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੇ ਲਾਸ਼ ਨੂੰ ਕਬਜ਼ੇ 'ਚ ਲੈ ਲਿਆ ਤੇ ਉਸ ਨੂੰ ਸਿਵਲ ਹਸਪਤਾਲ ਵਿਖੇ ਰਖਵਾਇਆ ਗਿਆ ਹੈ। ਜਲਦੀ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਨੂੰ ਝੁਕਣਾ ਪੈ ਗਿਆ ਅੱਗੇ। ਅਸੀਂ ਬਿਲਕੁਲ ਨਹੀਂ ਝੁਕਾਂਗੇ ਯਾਰ। ਕੀ ਹੁਣ ਹਾਂ ਐਡਮਿਨਿਸਟ੍ਰੇਸ਼ਨ ਯਾਦ ਕਰੇਗਾ ਕਿ ਸਾਡਾ ਪੰਗਾ ਕਿਹਦੇ ਨਾਲ ਪਿਆ ਵਾ। ਹਾਂ, ਐਡਮਿਨਿਸਟ੍ਰੇਸ਼ਨ
ਬੰਦਾ ਨਾ ਨਾ ਫੜੀਜੇ, ਅਸੀਂ ਕੋਈ ਨਹੀਂ ਬਾਜ਼ਾਰ ਖੁੱਲਣ ਦੇਣਾ ਤੇ ਨਾ ਹੀ ਅਸੀਂ ਇਹ ਸੰਸਕਾਰ ਕਰਨਾ ਬੱਚੇ ਦਾ।
ਅਸੀਂ ਬਿਲਕੁਲ ਨਹੀਂ ਬਾਜ਼ਾਰ ਖੋਲਣਾ ਜੇ। ਹਾਂ, ਤੁਹਾਨੂੰ ਸਾਫ਼ ਦੀ ਗੱਲ ਦੱਸ ਦਈਏ। ਹਾਂ ਹਾਂ, ਇਹ ਅਸੀਂ ਅਸੀਂ ਸਾ- ਅਸੀਂ ਬਾਊ ਜੀ, ਬਾਊ ਜੀ ਨੇ ਸਾਡੇ ਕੋਲ ਪਰਸੋਂ ਧੱਕੇ ਨਾਲ ਸਾਡੇ ਕੋਲ ਸਮਝੌਤਾ ਕਰਾਇਆ ਇਹਨਾਂ ਨੇ, ਧੱਕੇ ਨਾਲ ਸਾਡੇ ਕੋਲ ਸਮਝੌਤਾ ਕਰਾਇਆ ਇਹਨਾਂ ਨੇ ਸਾਡੇ ਕੋਲੋਂ।
ਪੈਸਾ ਚੜ ਜਾਂਦਾ, ਕਰ ਦਿੰਦੇ ਨੇ।
ਹਾਂ, ਨਹੀਂ ਮਾਂ ਚੋ ਤਾਂ ਅਸੀਂ ਫੜ ਕੇ ਮਾਰਾਂਗੇ ਮੁੰਡੇ ਕਿਵੇਂ। ਅਸੀਂ ਬਿਲਕੁਲ ਨਹੀਂ ਕਰਨਾ ਜੇ। ਹਾਂ ਹਾਂ, ਅਸੀਂ ਕੋਈ ਲਿਹਾਜ਼ ਨਹੀਂ ਕਰਨਾ ਬਿਲਕੁਲ ਵੀ।
ਸਾਰੇ ਇਕੱਠੇ ਹੋਏ ਨੇ।
ਜੇ ਬੰਦੇ ਨਾ ਫੜੀਜੇ ਚਾਰ ਦਿਨ ਪਹਿਲਾਂ, ਚਾਰ ਦਿਨ ਚਾਰ ਦਿਨ ਪਹਿਲਾਂ ਨਾ ਸਾਡੇ ਨਾਲ ਧੱਕੇ ਨਾਲ ਫੈਸਲਾ ਕਰਾਇਆ ਸਾਡੇ ਕੋਲੋਂ, ਜਿਹੜੀ ਬਾਜ਼ਾਰ 'ਚ ਗੋਲੀ ਚੱਲੀ ਏ। ਅਸੀਂ ਨਾ ਕੰਪਲੇਂਟ ਕੀਤੇ, ਨਾ ਲਿੱਤੇ, ਨਾ ਦਿੱਤੇ, ਨਾ ਟਰਾਈ ਕੀਤੀ, ਔਰ ਇਹਨਾਂ ਨੇ ਸਾਡੇ ਤੇ ਇੰਨਾ ਜ਼ੋਰ ਪਾਇਆ ਕਿ ਸਾਨੂੰ ਝੁਕਣਾ ਪੈ ਗਿਆ ਅੱਗੇ। ਅਸੀਂ ਬਿਲਕੁਲ ਨਹੀਂ।
ਇੱਕ ਮਿੰਟ, ਇੱਕ ਮਿੰਟ।
ਬਈ ਬਹੁਤ
ਕੁੱਤੇ ਨੂੰ ਕਿਸੇ ਨੇ ਕੁੱਤੇ ਦੀ ਸੋਟੀ ਨਹੀਂ ਮਾਰੀ। ਐਡਾ ਸ਼ਰੀਫ ਬੱਚਾ, ਜਿਹੜਾ ਐਡਾ ਸ਼ਰੀਫ ਬੱਚਾ ਪੂਰੇ ਬਾਜ਼ਾਰ ਦੇ ਵਿੱਚ ਐਡਾ ਸ਼ਰੀਫ ਬੱਚਾ ਨਹੀਂ ਅਸੀਂ ਹੈ ਜਿੱਦਾਂ ਢਾਲ ਸਾਹਿਬ ਹੋਇਆ ਕੀ ਹੈ? ਐਡਾ ਸ਼ਰੀਫ ਬੱਚਾ, ਐਡਾ ਸ਼ਰੀਫ ਬੱਚਾ, ਇਹਨੇ ਕਦੀ ਕੁੱਤੇ ਨੂੰ ਸੋਟੀ ਨਹੀਂ ਮਾਰੀ ਇਸ ਬੱਚੇ ਨੇ। ਔਰ ਜੋ ਔਰ ਇੱਕੋ ਇੱਕ ਬੱਚਾ
ਇੰਨਾ ਪਰਮਾਤਮਾ ਨੂੰ ਮੰਨਣ ਵਾਲਾ। ਭਾਈ ਸਾਹਿਬ, ਤੁਸੀਂ ਨਾ ਬੰਦੇ ਫੜੋ, ਇਨਸਾਫ ਦਿਵਾਓ ਸਾਨੂੰ ਬਸ।
ਔਰ ਉਧਰ ਦੀ ਆ, ਪਿਓ ਬੋਲਦਾ ਪਿਆ, ਪਿਓ ਬੋਲਦਾ ਪਿਆ, ਪਿਓ।
ਇਹ ਨਾ ਹੋਵੇ ਸਾਨੂੰ ਮਤਲਬ ਬੋਲਣਾ ਨਹੀਂ, ਪਿਆਰ ਨਾਲ ਹਰੇਕ ਦਾ ਰਿਸਪੈਕਟ ਕਰਨੀ। ਵੱਡਾ ਇਹ ਹੈ ਵੀ ਸ਼ਹਿਰ ਨੂੰ ਇਨਸਾਫ ਦਿਵਾਓ, ਨਹੀਂ ਤੇ ਸ਼ਹਿਰ।
ਦੇਖੋ, ਜਿਹੜੀ ਹੁਣ ਨਵੀਨ, ਜਿਹੜੇ ਨਵੀਨ ਕੁਮਾਰ ਜੀ ਸੀਗੇ, ਇਹਨਾਂ ਦੇ ਕਰੀਬ ਚਾਲੀ ਕੁ ਸਾਲ ਦੀ ਉਮਰ ਹੈ। ਇਹਨਾਂ ਦੇ ਇੱਥੇ ਆਪਣੇ ਘਰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਦੋ ਅਣਪਛਾਤੇ।
ਬੰਦੇ ਜਿਹੜੇ ਉਹਨਾਂ ਨੇ ਇਹਨਾਂ ਦੇ ਫਾਇਰ ਕੀਤਾ ਤੇ ਜਿਸ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਉਹਦੇ ਵਿੱਚ ਅਸੀਂ ਟੀਮਾਂ ਲਾਈਆਂ ਜਿਹੜੇ ਹਜੇ ਤੱਕ ਜਿਹੜੀ ਐਨਮਿਟੀ ਐਂਗਲ ਕੋਈ ਆਇਆ ਨਹੀਂ ਗਾ ਵੀ ਕਿਹੜੀ ਗੱਲ ਕਰਕੇ ਆ, ਤੇ ਸਾਰਿਆਂ ਨੂੰ ਪੁੱਛ ਕੇ ਅਸੀਂ ਕਰ ਰਹੇ ਹਾਂ। ਤੇ ਸਾਡੀਆਂ ਟੀਮਾਂ ਲਾਈਆਂ ਹੋਈਆਂ ਸਾਰੇ ਪਾਸੇ, ਅਸੀਂ ਸੀਸੀਟੀਵੀ ਦੇਖ ਰਹੇ ਹਾਂ। ਵੈਸੇ ਵੀ ਜਿਹੜੀਆਂ ਸਾਡੀਆਂ ਟੀਮਸ ਲਾਤੀਆਂ ਅਸੀਂ, ਤਿੰਨ ਚਾਰ ਐਸਐਚਓ ਲੱਗੇ ਹੋਏ, ਡੀਐਸਪੀ ਸਾਹਿਬਾਨ ਲੱਗੇ ਹੋਏ, ਦੋ ਡੀਐਸਪੀ ਤੇ ਨਾਲ ਸਾਡੀ ਸੀਆਈਏ ਟੀਮ।
ਸਰ, ਕੁਝ ਸ਼ੁਰੂਆਤੀ ਜਾਂਚ ਚ ਆਇਆ ਸਾਹਮਣੇ ਕੁਝ?
ਫੜ ਲਾਂਗੇ ਜਲਦ, ਸਾਡੇ ਇੱਕ ਦੋ ਲੀਡਸ ਆਈਆਂ।
ਸਰ, ਹੌਸਲੇ ਵੇਖੋ ਜੀ, ਪੈਦਲ ਹੀ ਭੱਜਦੇ ਭੱਜੇ ਨੇ ਕਹਿੰਦੇ ਵੀ ਜਿਹੜੇ ਲੋਕਾਂ ਦੇ ਕਹਿਣ ਦੇ ਮੁਤਾਬਿਕ।
ਆ ਫਿਰ ਹਾਂਜੀ, ਕੋਈ ਗੱਲ ਨਹੀਂ, ਇਹ ਜਿਹੜੀ ਅ, ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ ਇਹ you can rest
Thank you sir, thank you.